ਦੋਸਤੋ ਜਿਹੜੀ ਮੈਂ ਅੱਜ ਤੁਹਾਡੇ ਲਈ ਕਹਾਣੀ ਲੈ ਕੇ ਆਈਆਂ ਉਹ ਰਾਜਸਥਾਨ ਦੇ ਕਿਸੇ ਇੱਕ ਛੋਟੇ ਜਿਹੇ ਪਿੰਡ ਦੀ ਹੈਗੀ ਆ ਉਸ ਪਿੰਡ ਵਿੱਚ ਤਿੰਨ ਠੱਗ ਰਹਿੰਦੇ ਸੀ ਜਿਨ੍ਹਾਂ ਦਾ ਨਾਂ ਸੀ ਸਰਜੂ, ਬਿਰਜੂ ਤੇ ਰਾਜੂ ਉਹਨਾਂ ਨੇ ਨਾ ਲੋਕਾਂ ਨੂੰ ਪਰੇਸ਼ਾਨ ਕਰ ਰੱਖਿਆ ਹੈ ਉਸ ਪਿੰਡ ਦਾ ਕੋਈ ਵੀ ਇਹੋ ਜਿਹਾ ਇਨਸਾਨ ਨਹੀਂ ਬਚਿਆ ਜਿਨ੍ਹਾਂ ਨੂੰ ਉਹਨੇ ਠੱਗਿਆ ਨਾ ਹੋਵੇ ਜਿੱਦਾ ਕਹਿੰਦੇ ਹੁੰਦੇ ਨੇ ਇੱਕ ਕਹਾਵਤ ਆ ਵੀ ਠੱਗ ਜਿਹੜਾ ਉਹ ਕਿਸੇ ਦੱਸ ਸਕਾ ਨਹੀਂ ਹੁੰਦਾ ਪੂਰੇ ਪਿੰਡ ਨੂੰ ਉਹਨਾਂ ਨੇ ਪਰੇਸ਼ਾਨ ਕਰ ਰੱਖਿਆ ਹੈ ਹੋਰ ਤੇ ਹੋਰ ਯੋਰੀ làng ਕੇ ਬਨੇ ਦੇ ਪਿੰਡ ਸੀ ਨਾ ਉਹਨਾਂ ਨੂੰ ਨਹੀਂ ਛੱਡਿਆ ਆਸ-ਪਾਸ ਦੇ ਸਾਰੇ ਜਿਹੜੇ ਪਿੰਡ ਸੀ ਨਾ ਲਾਗੇ ਬੰਨੇ ਉਹਨਾਂ ਨੂੰ ਇੰਨਾ ਠੱਗਾ ਬਾਰੇ ਪਤਾ ਸੀ ਵੀ ਇਹ ਆਪਣੇ ਠੱਗੀ ਚ ਨਵੇਂ-ਨਵੇਂ ਤਰੀਕੇ ਵਰਤ ਕੇ ਲੋਕਾਂ ਨੂੰ ਕਿਦਾਂ ਠੱਗਦੇ ਹੀ ਲੋਟਦੇ ਸੀ ਤੇ ਇਸ ਲਈ ਉਹਦੇ ਪਿੰਡ ਵਾਲੇ ਕੀ ਉਹਦੇ ਆਲੇ-ਦੁਆਲੇ ਦੇ ਪਿੰਡ ਵਾਲੇ ਵੀ ਜਿਹੜੇ ਲੋਕ ਸੀ ਉਹ ਸਾਵਧਾਨ ਹੋ ਗਏ ਹੁਣ ਤਿੰਨੋਂ ਜਿੱਥੇ ਤੁਰੇ ਆਉਂਦੇ ਦਿਖਾਈ ਦਿੰਦੇ ਹੀ ਨਾ ਤੇ ਲੋਕੀ ਆਪਣਾ ਰਸਤਾ ਬਦਲ ਲੈਂਦੇ ਤੇ ਇਸ ਤਰ੍ਹਾਂ ਹੁਣ ਇਹਨਾਂ ਦਾ ਠੱਗੀ ਦਾ ਕੰਮ ਜਿਹੜਾ ਘਟ ਚੱਲਣ ਲੱਪੇ ਤੇ ਇੱਕ ਟਾਈਮ ਤੇ ਇਹਨਾਂ ਦਾ ਇਹੋ ਜਿਹਾ ਆਇਆ ਕਿ ਹੁਣ ਨਾ ਹੁਣ ਆਪਣੀ ਰੋਜੀ ਰੋਟੀ ਜਿਹੜੀ ਸੀ ਉਹ ਵੀ ਖਤਰੇ 'ਚ ਲੱਗਣ ਲੱਪੀ ਹਾਲਾਤ ਇਦਾਂ ਦੇ ਆ ਗਏ ਵੀ ਲੋਕ ਜਿਹੜੇ ਸੀ ਨਾ ਇਹਨਾਂ ਦੇ ਚਾਂਸੇ ਜਿਹੜੇ ਹੁਣ ਘਟਣਦੇ ਸੀ ਤੇ ਇਸ ਤਰ੍ਹਾਂ ਤਿੰਨੇ ਜਿਹੜੇ ਬੜੇ ਪਰੇਸ਼ਾਨ ਰਹਿਣ ਲੱਪੇ ਫਿਰ ਉਹਨਾਂ ਨੇ ਵਿਚਾਰ ਕੀਤਾ ਵੀ ਹੁਣ ਆਪਣਾ ਪਿੰਡ ਤੇ ਉਹਦੇ ਆਲੇ-ਦੁਆਲੇ ਪਿੰਡ ਜਿਹੜੇ ਲੋਕ ਆ ਉਹਨਾਂ ਨੇ ਸਾਨੂੰ ਪਹਿਚਾਨ ਕੇ ਆ ਤੇ ਉਹ ਸਾਡੇ ਚੱਕਰ ਚ ਨਹੀਂ ਫਸਦੇ। ਐਸ ਲਈ ਜਾ ਕੇ ਨਾ ਸ਼ਹਿਰ ਚ ਠੱਗੀ ਕੀਤੀ ਜਾਵੇ। ਤੇ ਤਿੰਨੇ ਹੀ ਐਸ ਗੱਲ ਹੀ ਸਹਿਮਤ ਹੋ ਗਏ ਤੇ ਸ਼ਹਿਰ ਨੂੰ ਚੱਲ ਪਏ। ਚੱਲਦੇ ਚੱਲਦੇ ਉਹਨਾਂ ਨੂੰ ਭੁੱਖ ਵੀ ਬੜੀ ਲੱਗੀ, ਪਿਆਸ ਵੀ ਬੜੀ ਲੱਗੀ ਪਰ ਉਹਨਾਂ ਕੋਲ ਤੇ ਇੱਕ ਪੈਸਾ ਵੀ ਨਹੀਂ ਤੇ ਬਿਨ ਪੈਸੇ ਦੇ ਉਹ ਖਾਂਦੇ ਕਿਦਾਂ? ਨਾ ਹੀ ਉਹਨਾਂ ਨੂੰ ਪੀਣ ਲਈ ਕੋਈ ਪਾਣੀ ਸੀ। ਵੀ ਜੜਾ ਉਹ ਪੀ ਲੈਿੰਦੇ ਕੋਈ ਹੋਰ ਕੁਝ ਲੈ ਕੇ ਖਾ ਲੈਿੰਦੇ। ਤੇ ਉਹ ਤੁਰੇ ਤੁਰੇ ਜਾਂਦੇ ਨਾ ਇੱਕ ਬਾਜ਼ਾਰ ਚ ਪਹੁੰਚੇ। ਉਹਨਾਂ ਸਾਰੇ ਪਾਸੇ ਜਿਦਾਂ ਨਜ਼ਰ ਸਰਸਰੀ ਜੀ ਦੁੜਾਈ ਤੇ ਉਹਨਾਂ ਨੇ ਵੇਖਿਆ ਸਾਹਮਣੇ ਇੱਕ ਹਲਵਾਈ ਦੀ ਦੁਕਾਨ ਸੀ ਤੇ ਉਹਨਾਂ ਨੇ ਉੱਤੇ ਜਦੋਂ ਹਲਵਾਈ ਦੀ ਦੁਕਾਨ ਵੇਖੀ ਉਹਨਾਂ ਨੂੰ ਤੇ ਐ ਖੁਸ਼ੀ ਚੜ ਗਈ ਉੱਥੇ ਤਰ੍ਹਾਂ ਤਰ੍ਹਾਂ ਦੀਆਂ ਮਠਿਆਈਆਂ ਪਈਆਂ ਹੀ ਲੱਡੂ ਬਰਫੀ ਜਲੇਬੀਆਂ ਰਸਗੁੱਲੇ ਬਈ ਨਾ ਜਾਣੇ ਕਿੰਨੇ ਪ੍ਰਕਾਰ ਦੀਆਂ ਮਠਿਆਈਆਂ ਨਾਲ ਉਹ ਦੁਕਾਨ ਸਜੀ ਪਈ ਸੀ ਹੁਣ ਮਠਿਆਈ ਵੇਖ ਕੇ ਤੇਨਾਂ ਦੇ ਮੂੰਹ 'ਚ ਆ ਗਿਆ ਪਾਣੀ ਤੇ ਇੱਕ ਭੁੱਖ ਵੀ ਜ਼ਿਆਦਾ ਵੱਧ ਗਈ ਉਹਨਾਂ ਦੀ ਹੁਣ ਤਿੰਨਾਂ 'ਚੋਂ ਜਿਹੜਾ ਇੱਕ ਠੱਗ ਸੀ ਨਾ ਸਰਜੂ ਉਹ ਸਭ ਤੋਂ ਵੱਡਾ ਹੀ ਤੇ ਇਹਦੇ ਨਾਤੇ ਨਾ ਉਹ ਦੋਵੇਂ ਜਿਹੜੇ ਉਹਨੂੰ ਉਸਤਾਦ ਮੰਨਦੇ ਹੀ ਸਰਜੂ ਉਸਤਾਦ ਉਹਨੂੰ ਕਹਿੰਦੇ ਹੀ ਤੋ ਜਿਹੜਾ ਸਰਜੂ ਉਸਤਾਦ ਸੀ ਉਹ ਆਪਣੇ ਦੋਸਤਾਂ ਨੂੰ ਬੋਲਿਆ ਵੀ ਭਾਈਓ ਇੱਕ ਗੱਲ ਆ ਪਿਆਪਾ ਸਵੇਰ ਦਾ ਕੁਛ ਨਹੀਂ ਖਾਦਾ ਤੇ ਇੱਕ ਚੱਲਦੇ ਚੱਲਦੇ ਆਪਾਂ ਗਏ ਆ ਥੱਕ ਭੁੱਖ ਵੀ ਬਹੁਤ ਲੱਗੀ ਆ ਐਦਾਂ ਕਿਉਂ ਨਾ ਹੋਵੇ ਵੀ ਆਪਾਂ ਹਲਵਾਈ ਨੂੰ ਠੱਗ ਲਈਏ ਸਰਜੂ ਦੀ ਜਿਹੜੀ ਗੱਲ ਸੁਣ ਕੇ ਬਿਰਜੂ ਤੇ ਰਾਜੂ ਉਹ ਤੇ ਖੁਸ਼ੀ ਨਾਲ ਇਹ ਚੈੱਕਣ ਲੱਪੇ ਉਹ ਕਹਿੰਦਾ ਵੀ ਹਾਂ ਹਾ ਉਸਤਾਦ ਜੀ ਤੁਸੀਂ ਸਹੀ ਕਹਿ ਰਹੇ ਪਹਿਲੋਂ ਪੇਟ ਪੂਜਾ ਉਹਦੇ ਕੰਮ ਬਾਅਦ ਕੰਮ ਦੁਜਾ ਹੁਣ ਇੱਕ ਸੇਰ ਲੱਡੂ ਜਿਹੜਾ ਸੀ ਉਹ ਸਰਜੂ ਕਹਿੰਦਾ ਵੀ ਮੈਂ ਖਾਊਂਗਾ ਉਹਦੀ ਗੱਲ ਸੁਣ ਕੇ ਜਿਹੜਾ ਰਾਜੂ ਕਹਿੰਦਾ ਉਸਤਾਦ ਜੀ ਮੈਂ ਤੇ ਇੱਕ ਸੇਰ ਜੜੀਆਂ ਨਾ ਜਲੇਬੀਆਂ ਖਾਊਂਗਾ ਗਰਮਾ ਗਰਮ ਪੰਡ ਰੀਆਂ ਸਾਹਮਣੇ ਤੇ ਉਹਨੂੰ ਵੇਖ ਕੇ ਮੇਰੇ ਮੂੰਹ 'ਚ ਆ ਗਿਆ ਪਾਣੀ ਹੁਣ ਬਿਰਜੂ ਜਿਹੜਾ ਸੀ ਉਹ ਕਹਿੰਦਾ ਵੀ ਯੋਜਨਾ ਬਣਾਉਣੀ ਪਣੀ ਆ ਤੇ ਉਹਨੇ ਇੱਕ ਯੋਜਨਾ ਬਣਾਈ ਤੇ ਦੋਵਾਂ ਦੇ ਕੰਨਾਂ ਦੇ ਵਿੱਚ ਖੁਸਰ-ਫੁਸਰ ਕੀਤਾ ਤੇ ਉਹਨਾਂ ਨੂੰ ਕਹਿੰਦਾ ਵੀ ਤੁਹਾਨੂੰ ਸਮਝ ਲੱਗੀ ਉਹ ਕਹਿੰਦੇ ਵੀ ਸਾਨੂੰ ਲੱਗ ਗਈ ਹੁਣ ਜਿਹੜੀ ਯੋਜਨਾ ਬਣਾਈ ਸੀ ਉਹਦੇ ਤਹਿਤ ਤੇ ਬਿਰਜੂ ਤੇ ਰਾਜੂ ਜਿਹੜਾ ਸੀ ਉਹ ਦੁਕਾਨ ਦੇ ਅੰਦਰ ਚਲੇ ਗਏ ਤੇ ਅੰਦਰ ਜਾ ਕੇ ਬਹਿ ਗਏ ਦੁਕਾਨ ਚ ਜਿਹੜੋਂ ਗ੍ਰਾਹਕ ਆਇਆ ਉਹਨੇ ਵੇਖਿਆ ਹਲਵਾਈ ਨੇ ਤੇ ਉਹਦੀ ਜਿਹੜੀ ਪਤਨੀ ਸੀ ਘਰ ਵਾਲੀ ਸੀ ਤੂੰ ਬਹੁਤ ਖੁਸ਼ ਹੋਏ ਦਰਅਸਲ ਗੱਲ ਇਹ ਹੀ ਵੀ ਦੁਕਾਨਦਾਰ ਜਿਹੜਾ ਸੀ ਨਾ ਲਾਲਾ ਲਸ਼ੂਰਾ ਮਲਬੂਤਾ ਹੀ ਕੰਜੂਸ ਸਬਾਦ ਆਈ ਤੇ ਉਹਦੀ ਕੰਜੂਸੀ ਦੀ ਵਜ੍ਹਾ ਕਰਕੇ ਉਹਦੀ ਦੁਕਾਨ ਤੇ ਜਿਹੜੇ ਗ੍ਰਾਹਕ ਸੀ ਨਾ ਹੌਲੀ ਹੌਲੀ ਆਉਣੇ ਘਟ ਗਏ ਤੇ ਉਹਨਾਂ ਜਦੋਂ ਅੱਜ ਇੱਕਦਮ ਦੋ ਗ੍ਰਾਹਕ ਵੀ ਆਏ ਵੇਖੇ ਉਹਨਾਂ ਦੀ ਤੇ ਦੁਆ ਜਾਣਿਆਂ ਦੀ ਖੁਸ਼ੀ ਦੀ ਕੋਈ ਹੱਦ ਨਾ ਰਹੀ ਕਿਉਂਕਿ ਉਹਦੇ ਬੈਠੇ ਪਤੀ ਪਤਨੀ ਮੱਖੀਆਂ ਮਾਰ ਰਹੇ ਸੀ ਤੇ ਦੋ ਦੋ ਗ੍ਰਾਹਕ ਵੇਖ ਕੇ ਲਾਲਾ ਲਸ਼ੁਰਮ ਬੜਾ ਖੁਸ਼ ਹੋਇਆ ਤੇ ਆਪਣੀ ਪਤਨੀ ਜਿਹੜੀ ਉਹਦੇ ਹਰ ਬੋਲੀ ਸੀ ਨਾ ਉਹਨੂੰ ਕਹਿੰਦਾ ਵੀ ਹਰਿਆ ਹਰ ਬੋਲੀ ਦੇਖ ਅੱਜ ਤੇ ਭਗਵਾਨ ਜੜੇ ਆ ਸਾਡੇ ਤੇ ਮਿਹਰਬਾਨ ਹੋ ਗਿਆ ਦੇਖ ਤੇ ਸਹੀ ਇੱਕ ਦਿਨਾਂ ਦੋ ਦੋ ਗ੍ਰਾਹਕ ਆਏ ਆ ਹਰ ਬੋਲੀ ਜੜੀ ਸੀ ਉਹ ਵੀ ਖੁਸ਼ ਹੋਈ ਤੇ ਬੋਲੀ ਵੀ ਅੱਛਾ ਵੀ ਹੈ ਤੇ ਬਹੁਤ ਵਧੀਆ ਹੋ ਗਿਆ ਵਾ ਤੇ ਚਲੋ ਜਾ ਕੇ ਇਹਨਾਂ ਨੂੰ ਪੁੱਛੋ ਹੁਣ ਇੱਥੇ ਬੈਠੇ ਜੀ ਵੀ ਖਾਣਾ ਕੀ ਜੰਨਾਂ ਨੇ ਇਹੜਾ ਲਾਲਾ ਲਛੁਰਾਮ ਸੀ ਉਹ ਆਪਣੇ ਮਠਿਆਈਆਂ ਦੀ ਤਰ੍ਹਾਂ ਜ਼ੁਬਾਨ ਮਿੱਠੀ ਕਰਕੇ ਚਾਸ਼ਨੀ ਜ਼ੁਬਾਨ ਨੂੰ ਲਾ ਕੇ ਤੇ ਬੜੇ ਪਿਆਰ ਨਾਲ ਉਹਨਾਂ ਨੂੰ ਆਲ ਕੇ ਪੁੱਛਦਾ ਭੀ ਭਰਾ ਕਿਹੜੀ ਮਠਿਆਈ ਤੋਲਦਾ ਐ ਸੁਣ ਕੇ ਬਿਰਜੂ ਜਿਹੜਾ ਸੀ ਜਦੋਂ ਲਾਲਾ ਲਛੁਰਾਮ ਉਹਦੇ ਕੋਲ ਗਿਆ ਉਹਨੂੰ ਪੁੱਛਣ ਲੱਗਾ ਤੋ ਕਹਿੰਦਾ ਵੀ ਲਾਲਾ ਜੀ ਜਲੇਬੀਆਂ ਕਿਹੜੇ ਭਾ ਦਿਤੀਆਂ ਵਾ ਤੇ ਲਾਲਾ ਜੀ ਨੇ ਕਿਹਾ ਵੀ ਜਲੇਬੀ ਜਿਹੜੇ ਆ 200 ਰੁਪਏ ਕਿਲੋ ਵਾ ਐ ਸੁਣ ਕੇ ਬਿਰਜੂ ਨੇ ਕਿਹਾ ਠੀਕ ਆ ਲਾਲਾ ਜੀ ਇੱਕ ਸੇਰ ਜਲੇਬੀ ਜੜੀ ਉਹ ਤੋਲ ਦੇ ਹੁਣ ਵੇਖੋ ਜਲੇਬੀ ਗਰਮਾ ਗਰਮ ਹੋਣੀ ਚਾਹੀਦੀ ਹੈ ਲਾਲਾ ਲੱਛੂ ਰਾਮ ਨੇ ਆਪਣੇ ਨੌਕਰ ਨੂੰ ਆਵਾਜ਼ ਲਾਈ ਤੇ ਕਿਹਾ ਵੀ ਗਰਮਾ ਗਰਮ ਜਲੇਬੀਆਂ ਲੈ ਕੇ ਉਹ ਜਲਦੀ ਆ ਜਾ ਤੇ ਨੌਕਰ ਜਿਹੜਾ ਸੀ ਉਹ ਜਲੇਬੀਆਂ ਲੈ ਕੇ ਆ ਗਿਆ ਇੱਕ ਸੇਰ ਜਲੇਬੀਆਂ ਤੋਲ ਕੇ ਉਹਨਾਂ ਬਿਰਜੂ ਨੂੰ ਫੜਾ ਦਿੱਤੀਆਂ ਤੇ ਬਿਰਜੂ ਉੱਥੇ ਪਈ ਕੁਰਸੀ ਦੇ ਬਹਿ ਕੇ ਖਾਣ ਲੱਪਿਆ ਹੁਣ ਬਿਰਜੂ ਜਿਹੜਾ ਉਹਨੂੰ ਜਲੇਬੀਆਂ ਖਾਂਦੀਆਂ ਵੇਖ ਕੇ ਥੋੜੀ ਦੇਰ ਬਾਅਦ ਜਿਹੜਾ ਰਾਜੂ ਸੀ ਉਹ ਵੀ ਉੱਠਿਆ ਤੇ ਉਹ ਲਾਲਾ ਜੀ ਦੇ ਕੋਲ ਜਾ ਕੇ ਕਹਿੰਦਾ ਵੀ ਲਾਲਾ ਜੀ ਦੇਸੀ ਘਿਓ ਦੇ ਲੱਡੂ ਜਿਹੜੇ ਉਹ ਕਿਹੜੇ ਭਾਅ ਨਾਲ ਦਿੱਤੇ ਆ ਲਾਲਾ ਬੋਲਿਆ ਵੀ ਉਹ ਵੀ 200 ਰੁਪਏ ਕਿਲੋ ਰਾਜੂ ਬੋਲਿਆ ਠੀਕ ਆ ਲਾਲਾ ਜੀ ਇੱਕ ਸੇਰ ਦੇਸੀ ਘਿਓ ਦੇ ਲੱਡੂ ਤੋਲ ਦੋ ਲਾਲੇ ਨੇ ਦਵਦਵ ਲੱਡੂ ਤੋਲ ਕੇ ਰਾਜੂ ਨੂੰ ਜਿਹੜਾ ਸੀ ਉਹ ਫੜਾ ਦਿੱਤੇ ਰਾਜੂ ਵੀ ਦੂਜੀ ਕੁਰਸੀ ਤੇ ਬਹਿ ਕੇ ਖਾਨ ਲਾ ਪਿਆ ਹੁਣ ਦੋ ਦੋ ਗ੍ਰਾਹਕਾਂ ਨੂੰ ਖਾਂਦੇ ਵੇਖ ਕੇ ਲਾਲਾ ਲਛੂ ਰਾਮ ਕਹਿੰਦਾ ਦੇਖ ਅੱਜ ਤੇ ਦੋ ਦੋ ਗ੍ਰਾਹਕ ਆਏ ਆ ਉਹ ਵੀ ਸੇਰ ਸੇਰ ਮਠਿਆਈ ਵਾਲੇ ਤੇ ਦiente ਕੋਈ ਜਿਹੜਾ ਅੱਗੇ ਆਪਣੇ ਕਿਤੇ ਭੁੱਲਾ ਵਿਸਰਿਆ ਵੀ ਕੋਈ ਗਾਹਕ ਨਹੀਂ ਆਉਂਦਾ ਤੇ ਜੇ ਕੋਈ ਆ ਵੀ ਜਾਂਦਾ ਹੀ ਕੋਈ ਅੱਦਾ ਸੇਰ ਕੋਈ ਪਾਈਆ ਮਠਿਆਈ ਲੈ ਕੇ ਚਲ ਜਾਂਦਾ ਹੀ ਅੱਜ ਵੀ ਇਹ ਵੀ ਇਹੋ ਜਿਹੇ ਦੋ ਗਾਹਕ ਆਏ ਆ ਜਿਨ੍ਹਾਂ ਨੇ ਸੇਰ ਸੇਰ ਮਠਿਆਈ ਲਈ ਆ ਉਹਦੀ ਘਰ ਵਾਲੀ ਬੋਲੀ ਵੀ ਦੇਖੋ ਜੀ ਆਪਣੀ ਦੁਕਾਨ ਤੇ ਹੁਣ ਖੁਦ ਨਜ਼ਰ ਲਾਉਗੇ ਐਦਾਂ ਦੀਆਂ ਗੱਲਾਂ ਕਰਕੇ ਚੁੱਪ ਹੋ ਜਾਓ ਆਪਣੀ ਨਜ਼ਰ ਵੀ ਲੱਗ ਜਾਂਦੀ ਹੁੰਦੀ ਹੈ ਥੋੜੀ ਦੇਰ ਬਾਅਦ ਨਾ ਜਿਹੜਾ ਸਰਜੂ ਹੀ ਉਹਦੀਆਂ ਜਲੇਬੀਆਂ ਖਤਮ ਹੋ ਗਈਆਂ ਉਹਨੇ ਝਾੜੇ ਹੱਥ ਤੇ ਮੁੱਛਾਂ ਨੂੰ ਦਿੱਤਾ ਤਾ ਲੱਗਾ ਬਾਹਰ ਦੁਕਾਨ ਤੋਂ ਜਾਣ ਤੇ ਜਿਹੜਾ ਲਾਲਾ ਲੋ ਸ਼ੂਰਾਮ ਸੀ ਉਹਨੇ ਆਵਾਜ਼ ਲਾਈ ਕਹਿੰਦਾ ਵੀ ਇਹ ਭਾਈ ਕਿੱਥੇ ਚੱਲਿਆ ਜਲੇਬੀਆਂ ਦੇ ਪੈਸੇ ਨਹੀਂ ਦਿੱਤੇ ਬਿਰਜੂ ਬੋਲਿਆ ਲਾਲਾ ਜੀ ਮੈਂ ਜਦੋਂ ਦੁਕਾਨ ਦੇ ਵਿੱਚ ਬੜਿਆ ਹਾਂ ਤੁਹਾਨੂੰ 200 ਦਾ ਨੋਟ ਦਿੱਤਾ ਹੀ ਮੈਂ ਤੇ ਲਾਲਾ ਬੋਲਿਆ ਵੀ ਝੂਠ ਕਉ ਬੋਲ ਰਿਹਾ ਵਾ ਮੈਨੂੰ ਤਾਂ ਤੂੰ ਇੱਕ ਪੈਸਾ ਵੀ ਨਹੀਂ ਦਿੱਤਾ ਜਲਦੀ ਨਾ ਮੇਰੇ ਪੈਸੇ ਦੇ ਐਂ ਤਾਂ ਮੈਂ ਤੈਨੂੰ ਨਹੀਂ ਜਾਣ ਦੇਣਾ ਹੁਣ ਦੋਨਾਂ ਚ ਬੈ ਸੌਣ ਲੱਗੇ ਬੀਚੂ ਕਹਵੇ ਵੀ ਮੈਨੂੰ 200 ਦਾ ਨੋਟ ਤੇਨੂੰ ਦਿੱਤਾ ਵਾ ਤੇ ਲਾਲਾ ਕਹਵੇ ਵੀ ਤੂੰ ਮੈਨੂੰ ਇੱਕ ਪੈਸਾ ਵੀ ਨਹੀਂ ਦਿੱਤਾ ਇਹਦੇ ਨਾਲ ਹੀ ਨਾ ਜਿਹੜਾ ਰਾਜੂ ਸੀ ਉਹਨੇ ਜੋਰ ਨਾਲ ਆਵਾਜ਼ ਮਾਰੀ ਕਹਿੰਦਾ ਵੀ ਲਾਲਾ ਜੀ ਦੋਨਾਂ ਦਾ ਆਪਣਾ ਜਿਹੜਾ ਝਗੜਾ ਨਾ ਬਾਅਦ ਚੋਂ ਨਿਬੇੜਿਓ ਪਹਿਲਾਂ ਮੈਨੂੰ ਇਦਾਂ ਕਰੋ ਵੀ ਜਿਹੜਾ ਮੈਂ ਤੁਹਾਨੂੰ 500 ਦਾ ਨੋਟ ਦਿੱਤਾ ਸੀ ਉਹ ਚੋਂ 200 ਦੇ ਆ ਲੱਡੂਆਂ ਦੇ ਕੱਟ ਕੇ 300 ਜਿਹੜਾ ਮੇਰਾ ਬਕਾਇਆ ਉਹ ਮੈਨੂੰ ਵਾਪਸ ਕਰ ਦੋ ਜਿਹੜੇ ਤੁਸੀਂ ਮੇਰੇ ਦੇਣੇ ਜਦੋਂ ਲਾਲੇ ਨੇ ਸੁਣਿਆ ਲਾਲੇ ਦੇ ਚਿਹਰੇ ਦਾ ਤਾਂ ਰੰਗ ਹੀ ਉੱਡ ਗਿਆ ਉਹ ਕਹਿੰਦਾ ਵੀ ਤੂੰ ਮੈਨੂੰ ਠੱਗਣਾ ਚਾਹੁੰਨਾ ਪਹਿਲਾਂ ਤੇ ਐਨੇ ਪੈਸੇ ਨਹੀਂ ਦਿੱਤੇ ਇਹ ਝੂਠ ਬੋਲਣ ਡਿਆ ਹੁਣ ਤੂੰ ਮੈਨੂੰ 500 ਕਦੋਂ ਦਿੱਤਾ ਸੀ ਲਾਲਾ ਤੇ ਉਹ ਜਦੋਂ ਨਾ ਗੱਲੇ ਚੋਂ ਨੇ ਵੇਖਿਆ ਗੱਲੇ ਚ ਤੇ ਕੋਈ ਪੈਸਾ ਹੀ ਨਹੀਂ ਹੈਗਾ ਕਿਉਂਕਿ ਉਹਨੇ ਪੈਸੇ ਦਿੱਤੇ ਹੀ ਨਹੀਂ ਤੋਨੇ ਵੇਖਿਆ ਵੀ ਗੱਲੇ ਚ ਦੇ ਜਿਹੜੇ ਪੈਸੇ ਆ ਨਾ ਇਹ ਜਿਹੜੇ ਮੇਰੇ ਪਹਿਲਾਂ ਦੇ ਪੈਸੇ ਪਏ ਸੀ ਇਹ ਤੇ ਉਹੋ ਹੀ ਪੈਸੇ ਆ ਇਹਦੀ ਵਾਲੇ ਪੈਸੇ ਕਿੱਥੇ ਹੈਗੇ ਆ ਉਹਨੇ ਕਿਹਾ ਵੀ ਭਾਈ ਤੂੰ ਮੈਨੂੰ ਕੋਈ ਪੈਸਾ ਨਹੀਂ ਦਿੱਤਾ ਇੱਕ ਪੈਸਾ ਵੀ ਤੁਹਾਡਾ ਜਣਾ ਮੇਰੇ ਗੱਲੇ 'ਚ ਨਹੀਂ ਹੈਗਾ ਤੇ ਰਾਜੂ ਤੇ ਗੁੱਸੇ 'ਚ ਐ ਬੋਲਣ ਲੱਪਿਆ ਕਹਿੰਦਾ ਸੇਠ ਜੀ ਤੁਹਾਨੂੰ ਸ਼ਰਮ ਹੋਣੀ ਚਾਹੀਦੀ ਐ ਕਿਸ ਦੇ ਪੈਸੇ ਮਾਰਨ ਤੈ ਜੀ ਮੇਰੇ ਪੈਸੇ ਮਾਰਨ ਦੀ ਕੋਸ਼ਿਸ਼ ਕਰ ਰਹੇ ਆ ਪਰ ਮੈਂ ਤੁਹਾਨੂੰ ਛੱਡਣਾ ਨਹੀਂ ਹੈਗਾ ਮੈਂ 300 ਆਪਣਾ ਲੈ ਕੇ ਰਹੂੰਗਾ ਤੇ ਉਧਰੋਂ ਜਿਹੜਾ ਰਾਜੂ ਸੀ ਜਿਹੜੇ ਬਚੇ ਹੀ ਲੱਡੂ ਦਬ ਦਬ ਖਾਈ ਜਾਂਦੇ ਆ ਉਹ ਵੀ ਉੱਠ ਕੇ ਲਾਲੇ ਕੋਲ ਆ ਗਿਆ ਹੁਣ ਬਿਰਜੂ ਤੇ ਰਾਜੂ ਉਹ ਲਾਲਾ ਦੇ ਨਾਲ ਜਿਹੜੇ ਸੀ ਲੜ ਰਹੇ ਜਿਹੜਾ ਬਾਹਰ ਸਰਜੂ ਸੀ ਨਾ ਕਾਫੀ ਧੀਰ ਦਾ ਖੜਾ ਸਭ ਕੁਝ ਵੇਖਣ ਡਿਆ ਏ ਉਹ ਆ ਕੇ ਦੁਕਾਨ 'ਚ ਬਹਿ ਗਿਆ ਤੇ ਲਾਲੀ ਨੇ ਨਾ ਸਰਜੂ ਨੂੰ ਜਦੋਂ ਵੇਖਿਆ ਨਾ ਤੇ ਉਹਨੂੰ ਲੱਗਾ ਵੀ ਇਹ ਤੇ ਬਾਹਰ ਖੜਾ ਹੀ ਸ਼ੁਰੂ ਤੋਂ ਹੀ ਜਦੋਂ ਮੇਰੇ ਦੋਵੇਂ ਗਾਹਕ ਆਏ ਇਹ ਬਾਹਰ ਹੀ ਖਲੋਤਾ ਇੱਧਰ ਉੱਧਰ ਵੇਖਣ ਡਿਆ ਏ ਤੇ ਕਹਿੰਦਾ ਵੀ ਇਹਨੇ ਤੇ ਪੱਕਾ ਨੋਟ ਕੀਤਾ ਹੋਣਾ ਵਾ ਵੀ ਪੈਸੇ ਦਿੱਤੇ ਕਿ ਨਹੀਂ ਦਿੱਤੇ ਤੇ ਉਹ ਕਹਿੰਦਾ ਵੀ ਭਾਈ ਤੂੰ ਕਾਫੀ ਧੀਰ ਦਾ ਬਾਹਰ ਖੜਾ ਹਾਂ ਮੈਂ ਵੇਖਣ ਡਿਆ ਹਾਂ ਹੁਣ ਤੂੰ ਦੱਸ ਵੀ ਇਹਨਾਂ 'ਚ ਮੈਨੂੰ ਕਿਸਨੇ ਪੈਸੇ ਦਿੱਤੇ ਤੇ ਸਰਜੂ ਜਿਹੜਾ ਉਹ ਕਹਿੰਦਾ ਵੀ ਨਹੀਂ ਨਹੀਂ ਇਹਨਾਂ ਨੇ ਪੈਸੇ ਤੈਨੂੰ ਦਿੱਤੇ ਹੀ ਨਹੀਂ ਮੈਂ ਆਪਣੀ ਅੱਖਾਂ ਨਾਲ ਵੇਖਿਆ ਦੋਵਾਂ ਨੇ ਮਠਿਆਈ ਤਲਾਈ ਇੱਥੇ ਬਹਿ ਕੇ ਖਾਣ ਲਾ ਪਏ ਤੇ ਲਾਲਾ ਜਿਹੜਾ ਫਿਰ ਬਿਰਜੂ ਤੇ ਰਾਜੂ ਨੂੰ ਕਹਿੰਦਾ ਵੀ ਆਹ ਵੇਖ ਲੋ ਆਹ ਜਿਹੜਾ ਭਰਾ ਆਇਆ ਵਾ ਇਹ ਵੀ ਕਹਿੰਦੇ ਆ ਵੀ ਤੁਸੀਂ ਪੈਸੇ ਨਹੀਂ ਦਿੱਤੇ ਤੇ ਰਾਜੂ ਤੇ ਬਿਰਜੂ ਤੇ ਹੋਰ ਗੁੱਸੇ 'ਚ ਬੋਲਣ ਲਾ ਪਏ ਕਹਿੰਦੇ ਵੀ ਤੇਰਾ ਕੀ ਮਤਲਬ ਤੂੰ ਜਾਣਦਾ ਵਾ ਅਸੀਂ ਤੈਨੂੰ ਪੈਸੇ ਦਿੱਤੇ ਆ ਅਸੀਂ ਆਪਣੇ ਪੈਸੇ ਜਿਹੜੇ ਆ ਨਾ ਮੈਂ ਬਕਾਇਆ ਤੇਰੇ ਕੋਲ ਵਾਪਸ ਲੈਣਾ ਹੀ ਲੈਣਾ ਤੂੰ ਨਾ ਤਿੰਨੇ ਲੜਦੇ ਝਗੜਦੇ ਜਿਹੜੇ ਦੁਕਾਨ ਦੇ ਬਾਹਰ ਆ ਗਏ ਹੁਣ ਜਦੋਂ ਬਾਹਰ ਆਣ ਕੇ ਰੋਲਾ ਪੈਣ ਡਿਆ ਸੀ ਫਿਰ ਲੋਕੀ ਵੀ ਆਲੇ ਦੁਆਲੇ ਇਕੱਠੇ ਹੋਣੇ ਸ਼ੁਰੂ ਹੋ ਗਏ ਤੇ ਜਦੋਂ ਲੋਕੀ ਇਕੱਠੇ ਹੋਣੇ ਸ਼ੁਰੂ ਹੋ ਗਏ ਨਾ ਉੱਥੇ ਜਿਹੜਾ ਉਥੋਂ ਦਾ कोतवाल ਸੀ ਨਾ ਉਹਦਾ ਸਿਪਾਈ ਵੀ ਕਿਤੇ ਤੁਰਿਆ ਫਿਰਨ ਡਿਆ ਸੀ ਉਹਨੇ ਜਦੋਂ ਝਗੜਾ ਵੇਖਿਆ ਤੇ ਉਹ ਕਹਿੰਦਾ ਵੀ ਤੁਸੀਂ कोतवाल ਦੀ ਕਚਹਿਰੀ ਚਾਜੋ ਜਿਹੜਾ ਉਥੋਂ ਦਾ ਹੈਗਾ ਵਾ ਹੈ ਨਾ ਤੇ ਉਹ ਹੋਗੀ ਕੀਤਾ ਵੀ ਤਿੰਨਾਂ ਨੂੰ ਲੈ ਕੇ ਤੇ कोतवाल ਦੇ ਅੱਗੇ ਪੇਸ਼ ਕਰ ਦਿੱਤਾ ਉਹਨੇ ਉਹਨਾਂ ਰਾਜੂ ਸਰਜੂ ਤੇ ਲਾਲਾ ਤਿੰਨੇ ਆਪਣੀ ਗੱਲ ਤੇ ਅੜੇ। ਲਾਲਾ ਕਹਿ ਰਿਹਾ ਸੀ ਪੀ ਇਹਨਾਂ ਨੇ ਪੈਸੇ ਦਿੱਤੇ ਨਹੀਂ। ਰਾਜੂ ਤੇ ਸਰਜੂ ਕਹਿ ਰਿਹਾ ਸੀ ਪੀ ਅਸੀਂ ਪੈਸੇ ਦਿੱਤੇ ਆ। ਹੈਨਾ? ਤੇ ਇਹ ਇਹ ਸਾਡਾ ਲਾਲਾ ਜਿਹੜਾ ਵਾ ਸਾਡੇ ਪੈਸੇ ਲੈ ਕੇ ਝੂਠ ਮਾਰ ਰਿਹਾ। ਤੇ ਲਾਲਾ ਕਵੇ ਇੱਕ ਪੈਸਾ ਨਹੀਂ ਦਿੱਤਾ। ਉਹ ਸਾਰੀਆਂ ਗੱਲਾਂ ਸੁਣਨ ਤੋਂ ਬਾਅਦ ਜਿਹੜਾ ਕੋਤਵਾਲ ਸੀ ਉਹਨੇ ਕਿਹਾ ਵੀ ਲਾਲਾ ਜੀ ਪੀ ਤੁਹਾਡੇ ਕੋਲ ਕੋਈ ਗਵਾਹ ਹੈਗਾ ਪੀ ਇਹਨਾਂ ਨੇ ਪੈਸੇ ਤੁਹਾਨੂੰ ਦਿੱਤੇ। ਲਾਲਾ ਸਿਰ ਖੁਰਕਦਾ ਕਹਿੰਦਾ ਪੀ ਗਵਾਹ ਹਾਂ। ਇੱਕ ਬੰਦਾ ਸੀ ਜਿਹੜਾ ਦੁਕਾਨ ਦੇ ਬਾਹਰ ਖੜਾ ਸੀ ਥੋੜੀ ਦੇਰ ਬਾਅਦ ਉਹ ਦੁਕਾਨ ਦੇ ਅੰਦਰ ਆਇਆ ਸੀ ਉਹਨੇ ਸਾਰਾ ਇਹ ਘਟਨਾ ਕਰ ਉਹ ਵਿਖਿਆ ਉਹਨੇ ਵੀ ਕਿਹਾ ਸੀ ਵੀ ਇਹਨਾਂ ਪੈਸੇ ਨਹੀਂ ਦਿੱਤੇ ਮੈਂ ਆਪਣੀ ਅੱਖਾਂ ਨਾਲ ਵੇਖਿਆ ਹੁਣ ਲਾਲੇ ਦੇ ਚਿਹਰੇ ਤੇ ਨਾ ਖੁਸ਼ੀ ਦੀ ਚਮਕ ਆ ਗਈ ਉਹ ਕੋਤਵਾਲ ਨੂੰ ਕਹਿਣ ਲੱਗਾ ਵੀ ਕੋਤਵਾਲ ਸਾਹਿਬ ਮੈਂ ਨਾ ਆਪਣੀ ਦੁਕਾਨ ਦੇ ਸਾਹਮਣੇ ਉਦੋਂ ਜਿਹੜਾ ਉਹ ਕਾਖ ਖੜਾ ਸੀ ਨਾ ਉਹਨੂੰ ਲੈ ਕੇ ਆਉਣਾ ਤੇ ਉਹ ਤੁਹਾਨੂੰ ਦੱਸੂਗਾ ਵੀ ਇਹਨਾਂ ਨੇ ਨਹੀਂ ਪੈਸੇ ਦਿੱਤੇ ਤੇ ਇਹਨਾਂ ਨੇ ਫ੍ਰੀ ਚ ਮੇਰੇ ਕੋਲੋਂ ਮਠਿਆਈ ਖਾਧੀ ਆ ਉਲਟਾ ਮੇਰੇ ਕੋਲ ਪੈਸੇ ਹੋਰ ਮੰਗਣ ਡਿਆ ਫਿਰ ਕੋਤਵਾਲ ਕਹਿੰਦਾ ਵੀ ਠੀਕ ਆ ਲਾਲਾ ਜੀ ਜਲਦੀ ਨਾ ਜਾਓ ਤੇ ਜੀ ਉਹ ਗਵਾਹ ਉੱਥੇ ਬੈਠਾ ਵਾ ਉਹਨੂੰ ਜਿਹੜਾ ਲੈ ਕੇ ਆਓ ਜਿਹੜਾ ਲਾਲਾ ਲਖਸ਼ੂਰਾਮ ਸੀ ਉਹ ਜਲਦੀ ਜਲਦੀ ਦੌੜਦਾ ਹੋਇਆ ਆਪਣੀ ਦੁਕਾਨ ਤੇ ਪਹੁੰਚਿਆ ਸਰਜੂ ਜਿਹੜਾ ਅਜੇ ਵੀ ਦੁਕਾਨ ਦੇ ਬਾਹਰ ਬੈਠਾ ਹੋਇਆ ਏ ਉਹਨੇ ਸਰਜੂ ਦੇ ਹੱਥ ਪੈਰ ਜੋੜੇ ਕਹਿੰਦਾ ਵੀ ਭਰਾ ਤੂੰ ਗਵਾਈ ਦੇ ਦੇ ਵੀ ਜੜਿਆ ਵੀ ਤੂੰ ਸਾਰਾ ਕੁਝ ਵੇਖਿਆ ਵਾ ਇਹਦੇ ਨਾਲ ਮੇਰੇ ਪੈਸੇ ਜਿਹੜੇ ਮੈਨੂੰ ਮਿਲ ਜਾਣਗੇ ਕਿਉਂਕਿ ਤੋ ਤਾਂ ਸਭ ਕੁਝ ਨੋਟ ਕਰਨ ਰਿਆ ਸੀ ਉਦੋਂ ਦਾ ਖੜਾ ਸੀ ਉਥੇ ਸਰਜੂ ਬੋਲਿਆ ਵੀ ਲਾਲਾ ਜੀ ਮੈਂ ਸਾਰਾ ਕੁਝ ਵੇਖਿਆ ਤੇ ਉਹਨਾਂ ਦੋਵਾਂ ਨੇ ਤੁਹਾਨੂੰ ਕੋਈ ਪੈਸਾ ਨਹੀਂ ਦਿੱਤਾ ਫਰੀ ਚ ਤੁਹਾਡੀ ਮਠਿਆਈ ਖਾ ਗਈ ਆ ਉਤੋਂ ਹੋਰ ਮੰਗਣ ਡੈ ਤੇ ਉਹ ਕਹਿੰਦਾ ਵੀ ਚੱਲ ਤੂੰ ਚੱਲ ਫਿਰ कोतਵਾਲ ਦੇ ਸਾਹਮਣੇ ਗਵਾਹੀ ਦੇ ਦੇ ਉਹ ਨਾ ਸੁਣ ਕੇ ਸਰਜੂ ਜਿਹੜਾ ਕੰਬਰ ਲਾਪਿਆ ਕੇੰਦਰ ਲਾਲਾ ਜੀ ਮੈਂ ਚਲੇ ਜਾਂਦਾ ਪਰ ਮੈਨੂੰ ਠੰਡ ਬੜੀ ਲੱਗ ਰਹੀ ਐ ਮੈਨੂੰ ਲੱਗਦਾ ਬੁਖਾਰ ਚੜ ਗਿਆ ਤੇ ਉਹ ਜੋਰ-ਜੋਰ ਨਾਲ ਜਾਣ ਕੇ ਕੰਪਣ ਲੱਗ ਪਿਆ ਲਾਲੇ ਨੇ ਜਦੋਂ ਸਰਜੂ ਨੂੰ ਸ਼ੋਕੇ ਵੇਖਿਆ ਤੇ ਉਹ ਕਹਿੰਦਾ ਬੁਖਾਰ ਤੇ ਹੈ ਨਹੀਂ ਆ ਹੋ ਸਕਦਾ ਮੌਸਮੀ ਬੁਖਾਰ ਚੜ ਗਿਆ ਹੋਵੇ ਜਿਹੜਾ ਸਰੀਰ ਦੇ ਅੰਦਰ ਹੀ ਹੋਵੇ ਤਾਪ ਬਾਰਨਾ ਆਇਆ ਹੋਵੇ ਅਜੇ ਤੋਨੇ ਆਪਣੀ ਪਤਨੀ ਜਿਹੜੀ ਹਰਬੋਲੀ ਹੈ ਉਹਨੂੰ ਆਵਾਜ਼ ਮਾਰੀ ਕਹਿੰਦਾ ਵੀ ਹਰਬੋਲੀ ਜੜਾ ਚਾਦਰ ਲਿਆਈ ਅੰਦਰੋਂ ਜਿਹੜੀ ਮੈਂ ਕੱਲ ਹੀ ਮੰਗਵਾਈ ਸੀ ਬੜੀ ਉਹ ਮਹਿੰਗੀ ਚਾਦਰ ਸੀ ਤੇ ਇਹਨੂੰ ਦੇ ਦੇ ਠੰਡ ਲੱਗਣ ਢਈ ਹੈ ਇਹਨੂੰ ਗਰਮੀ ਆ ਜਾਊਗੀ ਤੇ ਨਾਲੇ ਨਾ ਗਰਮ ਗਰਮ ਚਾਹ ਬਣਾ ਦੇ ਦੇ ਲਈ ਤੇ ਪਾਣੀ ਜਿਹੜਾ ਨਾ ਉਹਦੇ 'ਚ ਨਾ ਪਾਉਣਾ ਦੁੱਧ 'ਚ ਪੱਤੀ ਪਾ ਕੇ ਲਿਆ ਉਹ ਜਦੋਂ ਉਹਨੇ ਆਪਣੇ ਪਤੀ ਦੀ ਗੱਲ ਸੁਣੀ ਉਹ ਜਾਣਦੀ ਹੀ ਵੀ ਇਹ ਤਾਂ ਬਹੁਤ ਕੰਜੂਸ ਬੰਦਾ ਇਹ ਤੇ ਕੋਈ ਆਵੇ ਨਾ ਤੇ ਚਾਹ ਬਣਾਉਣ ਦਾ ਕਹਿ ਕੇ ਨਾ ਤੇ ਪਿੱਛੇ ਮੁੜ ਕੇ ਸਿਰ ਹਿਲਾ ਦਿੰਦਾ ਹੁੰਦਾ ਵੀ ਬਣਾ ਕੇ ਨਾ ਲਿਆਵੇਂ ਤੇ ਬੋਲ ਦਿੰਦਾ ਹੁੰਦਾ ਵੀ ਚਾਹ ਲੈ ਕੇ ਆ ਤੇ ਉਹ ਬੈਠੀ ਵੇਖਣ ਦੇ ਵੀ ਇਹ ਪਤਾ ਨਹੀਂ ਹੁਣ ਬਣਾਉਣੀ ਆ ਕਿ ਨਹੀਂ ਬਣਾਉਣੀ ਤੇ ਉਹ ਫਿਰ ਜ਼ੋਰ ਦੀ ਕਹਿੰਦਾ ਕਹਿੰਦਾ ਤੈਨੂੰ ਮੈਂ ਕਿਹਾ ਚਾਹ ਲੈ ਕੇ ਆ ਤੂੰ ਚਾਹ ਨਹੀਂ ਲੈ ਕੇ ਆਉਂਦੀ ਜਲਦੀ ਲੈ ਕੇ ਆ ਫਿਰ ਅਸੀਂ ਕੋਤਵਾਲੀ ਜਾਣਾ ਉਹਨੇ ਫਿਰ ਜਦ ਦਵਾ ਦਵਾ ਚਾਹ ਬਣਾਈ ਤੇ ਚਾਹ ਦਾ ਕਟੋਰਾ ਭਰ ਕੇ ਤੇ ਉਹ ਸਰਜੂ ਦੇ ਕੋਲ ਰਾਇ ਸਰਜੂ ਚਾਹ ਪੀਣ ਲੱਪਿਆ ਤੇ ਜਦੋਂ ਉਹਨੇ ਚਾਹ ਦਾ ਪਹਿਲਾ ਘੋਟੀ ਪਰਿਆ ਤੇ ਉਹ ਆਚਾਨਕ ਰੁਕ ਗਿਆ ਕਹਿੰਦਾ ਬੋਲਿਆ ਲਾਲਾ ਜੀ ਮੈਂ ਖਾ ਲਈ ਚਾਹ ਤੇ ਪੀਂਦਾ ਹੀ ਨਹੀਂਗਾ ਚਾਹ ਦੇ ਨਾਲ ਮੈਨੂੰ ਕੁਝ ਮਿਲ ਜਾਂਦਾ ਤੇ ਮੈਂ ਉਹ ਖਾ ਲੈਂਦਾ ਤੇ ਲਾਲੇ ਨੇ ਕੀ ਕੀਤਾ ਵੀ ਦੇਸੀ ਕੋ ਦੇ ਚਾਰ ਲੱਡੂ ਚਾਰ ਪੰਜ ਜਲੇਬੀਆਂ ਉਹਨੂੰ ਪਲੇਟ 'ਚ ਪਾ ਕੇ ਨਾਲ ਦੇ ਦਿੱਤੀਆਂ ਕਹਿੰਦਾ ਵੀ ਜਲਦੀ ਜਲਦੀ ਖਾ ਉਥੇ कोतਵल्ली ਚੱਲੀ ਗਏ ਉਹ ਡੀਕਣ ਦੇ ਸਾਨੂੰ ਹੁਣ ਸਰਜੂ ਨੇ ਹੌਲੀ ਹੌਲੀ ਪੀਤੀ ਚਾਹ ਚਾਹ ਪੀਕੇ ਲੱਡੂ ਤੇ ਜਲੇਬੀਆਂ ਦੇ ਲੈ ਮਜੇ ਤੇ ਫੇਰ ਉਹ ਲਾਲਾ ਲਸ਼ੂਰਾਮ ਦੇ ਜੁੜਾ ਸੀ ਨਾ ਉਹ ਨਾਲ ਤੋਰ ਪਿਆ ਕਿੰਦਾ ਵੀ ਚਲੋ ਚਲੀਏ ਕੋਤਵਾਲੀ ਹੁਣ ਮੇਰਾ ਬੁਖਾਰ ਜਿਹੜਾ ਵਾ ਮੇਰਾ ਠੀਕ ਹੋ ਗਿਆ ਵਾ ਤੇ ਹੁਣ ਮੈਨੂੰ ਲੱਗਦਾ ਕਿ ਮੈਂ ਤੁਰ ਸਕਦਾ ਵਾਂ ਜਾ ਸਕਦਾ ਵਾਂ ਤੇ ਲਾਲਾ ਲਸ਼ੂਰਾ ਉਹਨੂੰ ਸਰਜੂ ਨੂੰ ਲੈ ਕੇ ਕੋਤਵਾਲੀ ਪਹੁੰਚ ਗਿਆ ਜਦੋਂ ਕੋਤਵਾਲੀ ਉੱਥੇ ਕੋਤਵਾਲ ਦੇ ਸਾਹਮਣੇ ਖੜੇ ਹੋਏ ਤੇ ਕਹੇ ਭੀ ਹਜੂਰ ਮੈਂ ਤੁਹਾਨੂੰ ਕਿਹਾ ਸੀ ਨਾ ਮੇਰੇ ਕੋਲ ਗਵਾਹ ਹੈ ਗਵਾ ਤੇ ਇਹ ਗਵਾਵਾ ਇਹਨੇ ਸਾਰਾ ਕੁਝ ਵੇਖਿਆ ਹੁਣ ਕੋਤਵਾਲ ਨੇ ਜਦੋਂ ਸਰਜੂ ਨੂੰ ਪੁੱਛਿਆ ਵੀ ਭਾਈ ਦੱਸ ਤੂੰ ਵੀ ਇੰਨਾਂ ਨੇ ਮੁਫਤ ਚ ਮਠਿਆਈ ਖਾਦੀ ਐ ਤੇ ਬਿਰਜੂ ਤਾਂ ਜਿਹੜਾ ਸੀ ਇਕਦਾਂ ਹੀ ਬਦਲ ਗਿਆ ਉਹਦੇ ਤੇ ਤੇਵਰੀ ਬਦਲ ਗਈ ਉਹ ਕਹਿੰਦਾ ਵੀ ਕੋਤਵਾ ਸਾਹਿਬ ਮੈਂ ਤੇ ਇਹਨਾਂ ਨੂੰ ਪੈਸੇ ਦਿੰਦੇ ਵੇਖਿਆ ਸੀ ਇੱਕ ਨੇ 200 ਦਾ ਨੋਟ ਦਿੱਤਾ ਹੀ ਤੇ ਦੂਜੇ ਨੇ 500 ਦਾ ਨੋਟ ਦਿੱਤਾ ਹੀ ਤੇ ਲਾਲੀ ਨੇ ਕਿਹਾ ਸੀ ਪਹਿਲਾਂ ਮਠਿਆਈ ਖਾ ਲਓ ਤੇ ਉਸ ਤੋਂ ਬਾਅਦ 300 ਦੇ ਦੇਨਾ ਵਾ ਤੇ ਲਾਲਾ ਤੇ ਸੁਣ ਕੇ ਉਹਦਾ ਤਰੰਗ ਹੀ ਚਟਾ ਹੋ ਗਿਆ ਉਹਨੇ ਕਿਹਾ ਭਰਾ ਕੀ ਬੋਲ ਰਿਹਾ ਵਾਂ ਤੈਨੂੰ ਮੈਂ ਗਵਾਹੀ ਦੇਣ ਲਈ ਕਿਹਾ ਸੀ ਤੇ ਸਰਜੂ ਜਿਹੜਾ ਉਹ ਕਹਿਣ ਲੱਪਿਆ ਕਹਿੰਦਾ ਵੀ ਹੁਣ ਤੂੰ ਮੈਨੂੰ ਤੁਸੀਂ ਮੈਨੂੰ ਧਮਕਾਓਗੇ ਮੈਨੂੰ ਮਾਰਨ ਦੀ ਧਮਕੀ ਦਿਓਗੇ ਤੇ ਮੈਂ ਡਰ ਦੇ ਮਾਰੇ ਵੀ ਜੋ ਤੁਸੀਂ ਕਹੋਗੇ ਉਹ ਬੋਲੂਗਾ ਕਹਿੰਦਾ ਹਜੂਰ ਮੈਨੂੰ ਇਹਨੇ ਡਰਾਇਆ ਧਮਕਾਇਆ ਹੈ ਇਸ ਲਈ ਮੈਂ ਗਵਾਹੀ ਦੇਣ ਲਈ ਤਿਆਰ ਹੋ ਗਿਆ ਪਰ ਮੈਨੂੰ ਹੁਣ ਲੱਗਣ ਡਿਆ ਵੀ ਤੁਹਾਡੇ ਸਾਹਮਣੇ ਮੈਨੂੰ ਡਰਨ ਦੀ ਲੋੜ ਹੀ ਨਹੀਂ ਆ ਐ ਸੁਣਦੇ ਹੀ ਵੀ ਜਿਹੜਾ ਲਾਲਾ ਸੀ ਉਹਦਾ ਤਰੰਗ ਹੀ ਉੱਟ ਗਿਆ ਉਹਦੇ ਪੈਰਾਂ ਦੇ نیچے ਉਹ ਤਾਂ ਜ਼ਮੀਨ ਹੀ ਖਿਸਕ ਗਈ ਉਹਨੂੰ ਸਮਝ ਆ ਗਿਆ ਵੀ ਆ ਤਿੰਨੇ ਜਿਹੜੇ ਨਾ ਅਠਾ ਗਿਆ ਤਿੰਨੇ ਮਿਲੇ ਹੋਏ ਆ ਉਹ ਸਰਜੂ ਦੇ ਹੱਥ ਜੋੜਦਾ ਅੱਗੇ ਬੋਲਦਾ ਆ ਪਿਪਾਈ ਕਿਉਂ ਝੂਠ ਬੋਲ ਰਿਹਾ ਮੈਂ ਤੈਨੂੰ ਚਾਹ ਪਿਆਈ ਲੱਡੂ ਖਵਾਏ ਜਲੇਬੀਆਂ ਖਵਾਈਆਂ ਉਹਦੇ ਵਾਸਤੇ ਸੱਚ ਬੋਲਦੇ ਵੀ ਹਜੂਰ ਇਹ ਲਾਲੇ ਦਾ ਕੋਈ ਭਰੋਸਾ ਨਹੀਂ ਜੀ ਇਹਨੇ ਇਹ ਵੀ ਕਹਿ ਦੇਣਾ ਵਾ ਵੀ ਜਿਹੜੀ ਤੂੰ ਚਾਦਰ ਲਈ ਐ ਵੀ ਮੈਂ ਦਿੱਤੀ ਐ ਤੇ ਲਾਲਾ ਕਹਿੰਦਾ ਵੀ ਹਾਂ ਮੈਂ ਦਿੱਤੀ ਐ ਤੈਨੂੰ ਠੰਡ ਲੱਗ ਰਹੀ ਤੂੰ ਕਹਾਂ ਮੈਨੂੰ ਬੁਖਾਰ ਹੋਇਆ ਵਾ ਤੇ ਮੈਂ ਤੈਨੂੰ ਦਿੱਤੀ ਐ ਤੇ ਜਦੋਂ ਲਾਲੇ ਨੇ ਇਹ ਕਿਹਾ ਤੇ ਸਰਜੂ ਕਹਿੰਦਾ ਵੇਖਿਆ ਨਾ ਸਾਬ ਜੀ ਇਹ ਇੱਕ ਨੰਬਰ ਦਾ ਠੱਗ ਆ ਇਹ ਲੋਕਾਂ ਨੂੰ ਮਠਿਆਈ ਦੇ ਕੇ ਤੇ ਪੈਸੇ ਜਿਹੜੇ ਆ ਉਹ ਡਬਲ ਡਬਲ ਮੰਗਦਾ ਵਾ ਤੇ ਹੁਣ ਕੋਤਵਾਰ ਨੂੰ ਬੜਾ ਗੁੱਸਾ ਆ ਕੋਤਵਾਰ ਨੇ ਲਾਲਾ ਨੂੰ ਫਟਕਾਰ ਦੇ ਕੇ ਕਿਹਾ ਵੀ ਲਾਲਾ ਜੀ ਚੁੱਪਚਾਪ ਇਹਨਾਂ ਦੇ 300 ਰੁਪਏ ਵਾਪਸ ਕਰ ਦਿਓ ਨਹੀਂ ਤੇ ਮੈਂ ਤੈਨੂੰ ਜੇਲ੍ਹ ਚ ਪਾ ਦੇਣਾ ਹੁਣ ਲਾਲਾ ਜਿਹੜਾ ਉਹ ਸਮਝ ਗਿਆ ਇਹ ਕਿ ਉਹ ਇਹਨਾਂ ਠੱਗਾ ਦੇ ਜਿਹੜੇ ਆ ਚੰਗੋਲ ਚ ਫਸ ਗਿਆ ਵਾ ਉਹਨੇ ਚੁੱਪਚਾਪ 300 ਰੁਪਏ ਆਪਣੀ ਜੇਬ ਚੋਂ ਕੱਢੇ ਤੇ ਉਹਨਾਂ ਨੂੰ ਦੇ ਦਿੱਤੇ ਉਹਨੇ ਕੋਤਵਾਰ ਕੋਲੋਂ ਮਾਫੀ ਮੰਗੀ ਤੇ ਆਪਣੀ ਦੁਕਾਨ ਦੀ ਤਰਫ ਆ ਗਿਆ ਹੁਣ ਜਦੋਂ ਉੱਥੋਂ ਬਾਹਰ ਨਿਕਲੇ ਨਾ ਤੇ ਤਿੰਨੇਢਾ ਗੋਦੇ ਪਿੱਛੇ ਹੀ ਤੇ ਉਹ ਕਹਿਣ ਲੱਪੇ ਵੇਖਿਆ ਲਾਲਾ ਜੀ ਅਹੀਂ ਫਰੀ ਮਠਿਆਈ ਖਾਦੀ ਤੇ ਉਹਦੇ ਪੈਸੇ ਉਹਨੇ ਦਿੱਤੇ ਤੇ ਤੇਰੇ ਕੋਲ ਚਾਦਰ ਵੀ ਲੈ ਲਈ ਲਾਲਾ ਸੁਣ ਕੇ ਨਾ ਉਹਦਾ ਕੁਛ ਨਾ ਬੋਲਿਆ ਲਾਲਾ ਨੇ ਹੁਣ ਤੱਕ ਜਿੰਨੀ ਕੰਜੂਸੀ ਕਰਕੇ ਇਕੱਠਾ ਕੀਤਾ ਹੈ ਅੱਜ ਥੋੜੀ دیر ਜੀ ਉਹ ਸਾਰਾ ਨਿਕਲ ਗਿਆ ਤੇ ਜਦੋਂ ਉਹ ਲਾਲਾ ਨੂੰ ਇਸ ਤਰ੍ਹਾਂ ਕਹਿ ਰਹੇ ਸੀ ਉਦੋਂ ਹੀ ਇੱਕ ਜੜਾ ਸੀ ਕੋਤਵਾਲ ਦਾ ਜਿਹੜਾ ਸਿਪਾਹੀ ਸੀ ਉਹ ਪਿੱਛੇ ਆ ਰਿਹਾ ਸੀ ਉਹਨੇ ਸਾਰਾ ਸੁਣ ਲਿਆ ਤੇ ਪਰ ਕੋਤਵਾਲ ਇਹਨਾਂ ਠੱਗਾਂ ਨੂੰ ਗ੍ਰਿਫਤਾਰ ਨਹੀਂ ਕਰ ਸਕਦਾ ਕਿਉਂਕਿ ਕੋਤਵਾਲ ਕੋਲ ਕੋਈ ਗਵਾਹੀ ਨਹੀਂ ਸੀ ਕੋਈ ਸਬੂਤ ਨਹੀਂ ਸੀ ਹੈਗਾ ਤੇ ਠਾਗੋ ਤੋਂ RAM ਨਾ ਨਿਕਲ ਕੇ ਫਿਰ ਉਹਨਾਂ ਨੇ ਸੋਚਿਆ ਇੱਕ ਉਹਦੇ ਜਿਹੜਾ ਸੀ ਉਹ ਪਿੰਡ ਸੀ ਉਹਦੇ ਬਾਹਰ ਖੰਡੜ ਜੀ ਇਮਾਰਤ ਸੀ ਤੇ ਉਹ ਉਹਦੇ ਚ ਰਹਿਣ ਲੱਗ ਪਏ ਉੱਥੇ ਰਹਿੰਦਿਆਂ ਉਹਨਾਂ ਦੋ ਤਿੰਨ ਬੰਦਿਆਂ ਨੂੰ ਹੋਲ ਸ਼ਿਕਾਰ ਬਣਾਇਆ ਠੱਗਿਆ ਤੇ ਕਹਿੰਦੇ ਵੀ ਆਪਾਂ ਹੁਣ ਸ਼ਹਿਰ ਹੀ ਜਾਣਾ ਵਾ ਆਪਾਂ ਇੱਥੇ ਨਹੀਂ ਰੁਕਣਾ ਹੈਗਾ ਤੇ ਉਹ ਇੱਕ ਰਾਤ ਬੈਠੇ ਹੀ ਤੇ ਉੱਥੇ ਇੱਕ ਨਾ ਉਹਨਾਂ ਕੋਲ ਹੋਰ ਬੰਦਾ ਆਇਆ ਕਹਿੰਦਾ ਵੀ ਮੈਂ ਨਾ ਲੰਗਦਾ ਪਿਆ ਸੀ ਮੈਨੂੰ ਨਿਹਰਾ ਹੋ ਗਿਆ ਤੇ ਮੈਂ ਸੋਚਿਆ ਇੱਥੇ ਰਾਤ ਕੱਟ ਲੈਣਾ ਤੇ ਉਹ ਵੇਖਣ ਤੋਂ ਕਾਫੀ ਅਮੀਰ ਜਾ ਲੱਗ ਰਿਹਾ ਸੀ ਤੇ ਉਹ ਪੁੱਛਦੇ ਉਹਨੂੰ ਠੱਗ ਵੀ ਤੂੰ ਕੌਣਾ ਕਹਿੰਦਾ ਵੀ ਮੈਂ ਇੱਕ ਬਹੁਤ ਵੱਡਾ ਸ਼ਾਊਕਾਰ ਆ ਤੋ ਦਾ ਆਪਣਾ ਬਹੁਤ ਵੱਡਾ ਬਿਜ਼ਨਸ ਆ ਤੇ ਮੈਂ ਉਹਦਾ ਜਿਹੜਾ ਵਾ ਮੈਨੇਜਰ ਹੈਗਾ ਵਾ ਵੀ ਉਹਦੀ ਸਾਰਾ ਫਾਈਨੈਂਸ ਦਾ ਸਾਰੇ ਪੈਸੇ ਦਾ ਸਾਬਕਾਤ ਰੱਖਦਾ ਵਾਂ ਤੇ ਉਹ ਕਹਿੰਦੇ ਅੱਛਾ ਤੇ ਕਹਿੰਦਾ ਵੀ ਕੱਲ ਨੂੰ ਮੈਂ ਚੱਲ ਜਾਣਾ ਵਾ ਉਹਦਾ ਕੋੜਿਆਂ ਦਾ ਬਹੁਤ ਵੱਡਾ ਬਿਜ਼ਨਸ ਹੈਗਾ ਵਾ ਤੇ ਉਹ ਕਹਿੰਦੇ ਵੀ ਅਸੀਂ ਕੋੜਾ ਖਰੀਦਣਾ ਚਾਹੁੰਨੇ ਆ ਤੇ ਤੂੰ ਆਪਣੇ ਜਿਹੜਾ ਤੇਰਾ ਮਾਲਕ ਆ ਉਹਦਾ ਸਾਨੂੰ ਪਤਾ ਦੇ ਸਕਦਾ ਤੇ ਉਹ ਕਹਿੰਦਾ ਠੀਕ ਆ ਮੈਂ ਦੇ ਦੂੰਗਾ ਇਸ ਵੇਲੇ ਉਹ ਤੁਹਾਨੂੰ ਕੱਲ ਨੂੰ ਇਸ ਜਗ੍ਹਾ ਤੇ ਮਿਲ ਲਊਗਾ ਤਿੰਨੇ ਠਾਕਾ ਇੱਕ ਬਹੁਤ ਵੱਡੀ ਸਕੀਮ ਬਣਾਉਂਦੇ ਆ ਤੇ ਦੂਸਰੇ ਦਿਨ ਜਿਹੜਾ ਸਰਜੂਨ ਦਾ ਨਾ ਉਹ ਨਾ ਰਾਜੂ ਨੂੰ ਅੰਨਾ ਬਣਾ ਕੇ ਆਪਣੇ ਨਾਲ ਲੈ ਜਾਂਦਾ ਤੇ ਜਾ ਕੇ ਉਹ ਉੱਥੇ ਵੇਂਦਾ ਵਾ ਤੇ ਉੱਥੇ ਬੜਾਈ ਮਤਲਬ ਜਿਹੜਾ ਉਹਨਾਂ ਦਾ ਮੈਨੇਜਰ ਖੜਾ ਹੁੰਦਾ ਵਾ ਤੇ ਨਾਲ ਉਹਦਾ ਜਿਹੜਾ ਸੇਠ ਆ ਉਹ ਖਲੋਤਾ ਹੁੰਦਾ ਵਾ ਤੇ ਉਹਨੂੰ ਜਾ ਕੇ ਕਹਿੰਦਾ ਕਹਿੰਦਾ ਜੀ ਮੈਂ ਸੁਣਿਆ ਤੁਹਾਡੇ ਕੋਲ ਬਹੁਤ ਸਾਰੇ ਘੋੜੇ ਆ ਤੇ ਮੈਂ ਘੋੜਾ ਖਰੀਦਣਾ ਚਾਹੁੰਦਾ ਕਹਿੰਦੇ ਹਾਂ ਜੀ ਸਾਡੇ ਕੋਲ ਬਹੁਤ ਵਧੀਆ ਘੋੜੇ ਆ ਮਹਿੰਗੇ ਮਹਿੰਗੇ ਘੋੜੇ ਆ ਕਹਿੰਦਾ ਪਰ ਮੈਂ ਘੋੜਾ ਲੈਣ ਤੋਂ ਪਹਿਲਾਂ ਉਹਨੂੰ ਥੋੜਾ ਨਾ ਆਪਣਾ ਉੱਤੇ ਚੜ੍ਹ ਕੇ ਸਵਾਰੀ ਕਰਕੇ ਵੇਖਣਾ ਚਾਹੁੰਨਾ ਉਹ ਕਹਿੰਦਾ ਠੀਕ ਆ ਜੀ ਕਹਿੰਦਾ ਇਹ ਜਿਹੜਾ ਮੇਰਾ ਭਰਾ ਨਾ ਇਹਨੂੰ ਦਿਖਾਈ ਨਹੀਂ ਦਿੰਦਾ ਤੇ ਇਹਨੂੰ ਮੈਂ ਇੱਥੇ ਖੜਾ ਕਰ ਚੱਲਿਆ ਵਾ ਤੇ ਤੁਸੀਂ ਇਦਾਂ ਵਾ ਵੀ ਮੈਂ ਆ ਸਵਾਰੀ ਕਰਕੇ ਆਉਣਾ ਵਾ ਫਿਰ ਮੈਂ ਤੁਹਾਨੂੰ ਪੈਸੇ ਵੀ ਕਰਦਾ ਵਾਂ ਤੇ ਉਦੋਂ ਇਹ ਨਾਲ ਮੇਰੇ ਚੱਲ ਜਾਊਗਾ ਉਹਨੇ ਇਹ ਸਕੀਮ ਬਣਾਈ ਹੁੰਦੀ ਵੀ ਮੈਂ ਕੋੜਾ ਲੈ ਕੇ ਸਰਜੂ ਨੇ ਸੋਚਿਆ ਦਾ ਉੱਡ ਜਾਊਂਗਾ ਤੇ ਐ ਆਪੇ ਹੌਲੀ ਜਿਹੀ ਖਿਸਕ ਜਾਊਗਾ ਤੇ ਉਹ ਜਦੋਂ ਕੋੜਾ ਲੈ ਕੇ ਜਾਂਦਾ ਥੋੜੀ ਦੂਰ ਜਾਂਦਾ ਕੋੜਾ ਤੇ ਦਲੱਤੇ ਮਾਰਨੀ ਸ਼ੁਰੂ ਕਰ ਦਿੰਦਾ ਦਲੱਤੇ ਮਾਰ ਕੇ ਉਹਨੂੰ ਐ ਥੱਲੇ ਸੁੱਟ ਦਿੰਦਾ ਉਹਨੇ ਜਰਨ ਉਹ ਸਾਰੇ ਉੱਥੇ ਚੱਲ ਜਾਂਦੇ ਆ ਤੇ ਉਹ ਜਿਹੜਾ ਹੁੰਦਾ ਨਾ ਉਹ ਬਣਿਆ ਹੁੰਦਾ ਵਾ ਉਹ ਕੋਤਵਾਲ ਦਾ ਹੀ ਆਪਣਾ ਇੱਕ ਜਿਹੜਾ ਸਿਪਾਈ ਹੁੰਦਾ ਵਾ ਜਿਹੜਾ ਸੀਹਠ ਬਣਿਆ ਹੁੰਦਾ ਤੇ ਉਹ ਕਹਿੰਦੇ ਵੀ ਤੂੰ ਕੋੜਾ ਚੋਰੀ ਕਰਕੇ ਚੱਲੇ ਆ ਸੀ ਨਾ ਸਾਨੂੰ ਪਤਾ ਲੱਗ ਗਿਆ ਤੇ ਹੁਣ ਤੈਨੂੰ ਅਸੀਂ ਗ੍ਰਿਫਤਾਰ ਕਰਦੇ ਆਂ ਤੇ ਨਾਲ ਹੀ ਜਿਹੜਾ ਉਹ ਅੰਨਾ ਬਣਿਆ ਹੁੰਦਾ ਉਹਨੂੰ ਵੀ ਗ੍ਰਿਫਤਾਰ ਕਰ ਲੈਂਦੇ ਆ ਤੇ ਉਹ ਮੁੜ ਕੇ ਪਹਿਚਾਣਦਾ ਉਹਨੇ ਚ ਨੂੰ ਕੋਤਵਾਲ ਵੀ ਆ ਜਾਂਦਾ ਤੇ ਉਹ ਕਹਿੰਦਾ ਵੀ ਤੁਸੀਂ ਤੇ ਉਹ ਕਹਿੰਦਾ ਵੀ ਹਾਂ ਐ ਮੇਰੇ ਹੀ ਸਿਪਾਈ ਆ ਮੇਰੇ ਨਾਲ ਦੇ ਆ ਅਸੀਂ ਤੈਨੂੰ ਰੰਗੇ ਹੱਥੀ ਫੜਨਾ ਚਾਹੁੰਦੇ ਸੀ ਸਾਨੂੰ ਪਤਾ ਸੀ ਵੀ ਤੂੰ ਉਹ ਸੇਠ ਨੂੰ ਠੱਗਿਆ ਹੈ گاਵਾ ਤੋਹੀ ਤਿੰਨਾ ਨੇ ਪਰ ਸਾਡੇ ਕੋਲ ਕੋਈ ਸਬੂਤ ਨਹੀਂ ਸੀ ਹੁਣ ਅਸੀਂ ਤੈਨੂੰ ਸਬੂਤਾਂ ਨਾਲ ਜਿਹੜਾ ਗ੍ਰਿਫਤਾਰ ਕਰਦੇ ਆਂ ਫਿਰ ਜਿੰਨਾ ਜਿੰਨਾਂ ਨੂੰ ਉਹਨਾਂ ਠੱਗਿਆ ਹੁੰਦਾ ਜਿੰਨਾਂ ਕੋ ਥੋੜਾ ਬਹੁਤਾ ਉਹਨਾਂ ਕੋ ਬਚਿਆ ਹੁੰਦਾ ਉਹਨਾਂ ਲੋਕਾਂ ਨੂੰ ਦੇ ਦਿੰਦੇ ਤੇ ਉਹਨਾਂ ਨੂੰ ਕਾਰਾਗਾਰ ਵਿੱਚ ਪਾ ਦਿੰਦੇ ਆ ਤੇ ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਆ ਕਿ ਇੱਕ ਤੇ ਵੀ ਕੰਜੂਸੀ ਜਿਹੜੀ ਬਹੁਤੀ ਉਹ ਵੀ ਚੰਗੀ ਨਹੀਂ ਹੁੰਦੀ ਤੇ ਦੂਸਰਾ ਇਹੋ ਜਿਹੇ ਠੱਗਾਂ ਤੋਂ ਸਾਵਧਾਨ ਰਹਿਣਾ ਚਾਹੀਦਾ ਚਾਹੇ ਜਦਾ ਅੱਜ ਕੱਲ ਦਾ ਜਮਾਨਾ ਆਪਣਾ ਬੰਦੇ ਨੂੰ ਸੀਸੀਟੀਵੀ ਜ਼ਰੂਰ ਲਗਾ ਲੈਣੇ ਚਾਹੀਦੇ ਤਾਂ ਕਿ ਬੰਦੇ ਕੋਲ ਸਬੂਤੇ ਹੋਵੇ ਵੀ ਇਹਨਾਂ ਨੇ ਮੇਰੇ ਨਾਲ ਧੋਖਾ ਕੀਤਾ ਠੱਗੀ ਕੀਤੀ ਹੈਗੀ ਆ ਤੇ ਦੂਸਰਾ ਇਹ ਵਾ ਕਿ ਬੰਦਾ ਸੋਚਣਾ ਮੈਂ ਬਹੁਤ ਚਲਾਕ ਆ ਬਹੁਤ ਚਲਾਕ ਆ ਮੈਂ ਕਦੀ ਨਹੀਂ ਫੜਿਆ ਜਾਣਾ ਫੜਿਆ ਹੋਏ ਇੱਕ ਦਿਨ ਜਾਂਦਾ ਹੀ ਆ ਜਿੰਨੀਆਂ ਮਰਜ਼ੀ ਚਲਾਕੀਆਂ ਕਰ ਲੇ ਗਲਤ ਤਰੀਕਿਆਂ ਨਾਲ ਪੈਸਾ ਇਕੱਠਾ ਕਰ ਲੇ ਪਰ ਇੱਕ ਦਿਨ ਜ਼ਰੂਰ ਫੜਿਆ ਜਾਂਦਾ ਐਸ ਲਈ ਨਾ ਤੇ ਕਿਸੇ ਨਾ ਇੰਨੀਆਂ ਚਲਾਕੀਆਂ ਕਰਕੇ ਕਿਸੇ ਨੂੰ ਦੁਖੀ ਕਰਨਾ ਚਾਹੀਦਾ ਤੇ ਨਾ ਹੀ ਇੰਨੀ ਗੰਜੂਸੀ ਕਰਨੀ ਚਾਹੀਦੀ ਵੀ ਕਰਦੇ ਵੀ ਓਕੇ ਹੋ ਜਾਣ ਫਿਰ ਮਿਲਦੇ ਆ ਇੱਕ ਹੋਰ ਨਵੀਂ ਕਹਾਣੀ ਦੇ ਨਾਲ ਤਦ ਤੱਕ ਲਈ ਰੱਬ ਰਾਖਾ